ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking ਚੈਨਲ ਤੇ। ਅੱਜ ਆਪਾਂ ਪਾਵਾਂਗੇ ਨਵਰਾਤਰੀ ਦੇ ਵਿੱਚ ਸਵਾਂਕ ਦੇ ਚੌਲਾਂ ਦੀ ਬਹੁਤ ਹੀ ਵਧੀਆ ਨਮਕੀਨ ਰੈਸਿਪੀ। ਇਹਦੇ ਵਾਸਤੇ ਆਪਾਂ ਇੱਕ ਕੌਲੀ ਸਵਾਂਕ ਦੇ ਚੌਲਾਂ ਦੀ ਲਈ ਹੈ, ਠੀਕ ਹੈ ਜੀ। ਤੇ ਨਾਲ ਹੀ ਪਾਵਾਂਗੇ ਆਪਾਂ ਇਹਦੇ ਵਿੱਚ ਕੱਟੇ ਹੋਏ ਆਲੂ, ਹਰੀਆਂ ਮਿਰਚਾਂ, ਟਮਾਟਰ ਤੇ ਨਾਲ ਹੀ ਪਾਵਾਂਗੇ ਆਪਾਂ ਇਹਦੇ ਵਿੱਚ ਕੜੀ ਪੱਤਾ, ਠੀਕ ਹੈ ਜੀ। ਇਹਦੇ ਵਿੱਚ ਆਪਾਂ ਪਿਆਜ਼ ਬਿਲਕੁਲ ਵੀ ਨਹੀਂ ਪਾਣੇ ਹੈਗੇ ਤੇ ਆਪਾਂ ਹੁਣ ਇਹਦੇ ਵਿੱਚ ਪਾਏ ਨੇ ਦੋ ਤਿੰਨ ਚਮਚੇ ਦੇਸੀ ਘਿਓ ਦੇ। ਇਸੇ ਰੈਸਿਪੀ ਨੂੰ ਆਪਾਂ ਬਹੁਤ ਹੀ ਵਧੀਆ ਦੇਸੀ ਘਿਓ ਦੇ ਵਿੱਚ ਬਣਾ ਕੇ ਤਿਆਰ ਕਰਾਂਗੇ। ਤੇ ਇਹਦੇ ਵਿੱਚ ਪਾਇਆ ਆਪਾਂ ਹਲਕਾ ਜਿਹਾ ਅੱਧਾ ਕੁ ਚਮਚੇ ਤੋਂ ਵੀ ਘੱਟ ਜੀਰਾ ਤੇ ਨਾਲ ਹੀ ਪਾ ਦਾਂਗੇ ਆਪਾਂ ਇਹਦੇ ਵਿੱਚ ਕੜੀ ਪੱਤਾ, ਠੀਕ ਹੈ ਜੀ। ਤੁਸੀਂ ਜਦੋਂ ਵੀ ਇਹਨੂੰ ਬਣਾਓਗੇ, ਇਹਦੇ 'ਚ ਤੁਸੀਂ ਬਿਲਕੁਲ ਵੀ ਪਿਆਜ਼ ਨਹੀਂ ਪੈਂਦੇ ਹੈਗੇ। ਤੁਸੀਂ ਇਹਨੂੰ ਆਲੂ ਤੇ ਟਮਾਟਰ ਤੇ ਹਰੀਆਂ ਮਿਰਚਾਂ ਤੇ ਕੜੀ ਪੱਤਾ ਪਾ ਕੇ ਬਣਾ ਸਕਦੇ ਹੋ। ਲਓ ਜੀ, ਸਾਰੇ ਆਲੂ ਨੂੰ ਆਪਾਂ ਕੜਾਹੀ ਦੇ ਵਿੱਚ ਐਡ ਕਰ ਦਾਂਗੇ ਤੇ ਗੈਸ ਆਪਾਂ ਬਿਲਕੁਲ ਮੀਡੀਅਮ ਰੱਖਾਂਗੇ, ਕਿਉਂਕਿ ਜਦੋਂ ਆਪਾਂ ਬਿਨਾਂ ਪਿਆਜ਼ ਤੋਂ ਕੋਈ ਸਬਜ਼ੀ ਬਣਾਉਂਦੇ ਹਾਂ ਨਾ, ਆਲੂ ਹਮੇਸ਼ਾ ਹੀ ਨੀਚੇ ਲੱਗਦੇ ਲੱਗਦੇ ਆ ਕੜਾਹੀ ਦੇ। ਇਸ ਲਈ ਤੁਸੀਂ ਲਗਾਤਾਰ ਇਹਨੂੰ ਹਿਲਾਉਂਦੇ ਰਹੋ ਤੇ ਗੈਸ ਨੂੰ ਬਿਲਕੁਲ ਘੱਟ ਰੱਖਣਾ ਤਾਂ ਕਿ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਫਰਾਈ ਕਰਾਂਗੇ। ਬਹੁਤ ਹੀ ਵਧੀਆ ਨਮਕੀਨ ਰੈਸਿਪੀ ਬਣ ਕੇ ਚੌਲਾਂ ਦੀ ਆਪਾਂ ਤਿਆਰ ਕਰਾਂਗੇ। ਜੇ ਤੁਸੀਂ ਚਾਹੋ ਤਾਂ ਸਵਾਂਕ ਦੇ ਚੌਲ ਦੀ ਖੀਰ ਵੀ ਬਣਾ ਕੇ ਤਿਆਰ ਹੋ ਸਕਦੀ ਹੈ, ਤੁਸੀਂ ਉਹਨੂੰ ਵੀ ਖਾ ਸਕਦੇ ਹੋ, ਠੀਕ ਹੈ ਜੀ। ਕਈ ਵਾਰੀ ਆਪਣਾ ਮਨ ਨਹੀਂ ਕਰਦਾ ਆਪਣਾ ਮਿੱਠਾ ਖਾਣ ਨੂੰ ਤੇ ਆਪਾਂ ਨਮਕੀਨ ਚਾਵਲ ਬਣਾ ਕੇ ਖਾਓ। ਬਹੁਤ ਹੀ ਵਧੀਆ ਤੇ ਸੌਖੀ ਰੈਸਿਪੀ ਹੈ, ਇਹਨੂੰ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਤੇ ਖਾਣ 'ਚ ਵੀ ਬਹੁਤ ਜ਼ਿਆਦਾ tasty ਆ। ਲਓ ਜੀ, ਚੌਲਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਇੱਕ ਸਾਈਡ ਤੇ ਰੱਖਤਾ ਸੀ ਤੇ ਹੁਣ ਆਪਾਂ ਆਲੂਆਂ ਦੇ ਵਿੱਚ ਪਾਤੀਆਂ ਨੇ ਹਰੀਆਂ ਮਿਰਚਾਂ ਕੱਟੀਆਂ ਹੋਈਆਂ। ਤਿੱਖਾ ਤੁਹਾਨੂੰ ਜਿੰਨਾ ਪਸੰਦ ਆ ਤੁਸੀਂ ਉਨਾ ਪਾ ਸਕਦੇ ਹੋ, ਠੀਕ ਹੈ ਜੀ। ਤੇ ਨਾਲ ਦੀ ਨਾਲ ਆਪਾਂ ਇਹਨੂੰ ਇਸ ਤਰ੍ਹਾਂ ਹਿਲਾਉਂਦੇ ਰਵਾਂਗੇ। ਆਲੂ ਆਪਣੇ ਬਹੁਤ ਜ਼ਿਆਦਾ ਫਰਾਈ ਹੋ ਚੁੱਕੇ ਨੇ, ਤੁਸੀਂ ਦੇਖ ਸਕਦੇ ਹੋ। ਤੇ ਨਾਲ ਹੀ ਪਾ ਦਾਂਗੇ ਹੁਣ ਆਪਾਂ ਇਹਦੇ ਵਿੱਚ ਟਮਾਟਰ। ਤੇ ਟਮਾਟਰਾਂ ਤੇ ਆਲੂ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਟਮਾਟਰ ਨੂੰ ਘੁਲ ਜਾਣ ਤੱਕ ਚੰਗੀ ਤਰ੍ਹਾਂ ਆਲੂਆਂ ਦੇ ਵਿੱਚ ਪਕਾਵਾਂਗੇ ਇਸ ਤਰੀਕੇ ਦੇ ਨਾਲ। ਜੇ ਤੁਸੀਂ ਚਾਹੋ ਤਾਂ ਸਬਜ਼ੀ ਵਗੈਰਾ ਗੋਭੀ ਵੀ ਇਹਦੇ ਵਿੱਚ ਐਡ ਕਰ ਸਕਦੇ ਹੋ, ਹਲਕੀ ਜਿਹੀ ਥੋੜ੍ਹੀ ਥੋੜ੍ਹੀ ਸਬਜ਼ੀ ਆ, ਕਿਉਂਕਿ ਆਪਾਂ ਨਰਾਤੇ ਦੇ ਵਿੱਚ ਕੋਈ ਵੀ ਜ਼ਿਆਦਾ ਉਸ ਤਰ੍ਹਾਂ ਦੀ ਸਬਜ਼ੀ ਨਹੀਂ ਖਾ ਸਕਦੇ। ਜਿਹੜੀ ਆਪਾਂ ਖਾ ਸਕਦੇ ਤੁਸੀਂ ਉਹੀ ਇਹਨੂੰ ਐਡ ਕਰੋ ਜਿਸ ਤਰ੍ਹਾਂ ਤੁਹਾਡੇ ਵੱਲ ਨਰਾਤੇ ਰੱਖਦੇ ਹੋ ਤੇ ਖਾਂਦੇ ਆ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਤੇ ਹੁਣ ਇਹਨੂੰ ਆਪਾਂ ਢੱਕ ਕੇ ਇੱਕ ਮਿੰਟ ਲਈ ਪਕਾਇਆ, ਠੀਕ ਹੈ ਜੀ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਲਾਂਗੇ। ਦੇਖੋ, ਤੁਸੀਂ ਦੇਖ ਸਕਦੇ ਹੋ ਇਹਨੂੰ ਆਪਣੇ ਘਿਓ ਨੂੰ ਛੱਡ ਦਿੱਤਾ ਨਹੀਂ। ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਹਿਲਾ ਲਾਂਗੇ। ਇਸ ਤਰੀਕੇ ਤੋਂ ਬਾਅਦ ਆਪਾਂ ਇਹਦੇ ਵਿੱਚ ਮਸਾਲਿਆਂ ਨੂੰ ਐਡ ਕਰਾਂਗੇ। ਮਸਾਲੇ ਵੀ ਕੋਈ ਆਪਾਂ ਜ਼ਿਆਦਾ ਇਹਦੇ ਵਿੱਚ ਐਡ ਨਹੀਂ ਕਰਨੇ ਹੈਗੇ, ਕਿਉਂਕਿ ਆਪਾਂ ਬਿਲਕੁਲ ਲਾਈਟ ਵੇਟ ਤੇ ਬਹੁਤ ਵਧੀਆ ਬਣਾ ਕੇ ਤਿਆਰ ਕਰਾਂਗੇ ਤਾਂ ਕਿ ਤਿੱਖਾਪਨ ਵੀ ਹੋਵੇ ਤੇ ਟੇਸਟ ਵੀ ਬਹੁਤ ਵਧੀਆ ਹੋਵੇ। ਲਓ ਜੀ, ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਫਰਾਈ ਕਰ ਲਿਆ ਏ ਤੇ ਹੁਣ ਗੈਸ ਨੂੰ ਆਪਾਂ ਬਿਲਕੁਲ ਘੱਟ ਕਰ ਦਾਂਗੇ ਤੇ ਇਹਨੂੰ ਇੱਕ ਢੱਕ ਕੇ ਇੱਕ ਮਿੰਟ ਫਿਰ ਪਕਾ ਲਿਆ ਸੀ ਆਪਾਂ। ਤੇ ਭਾਫ ਰਾਹੀਂ ਜਿੰਨਾ ਪਾਣੀ ਸੀ ਇਹਦੇ ਵਿੱਚ ਉਸੇ ਰਾਹੀਂ ਆਪਾਂ ਇਹਨੂੰ ਪਕਾ ਰਹੇ ਹਾਂ। ਇਹਨੂੰ ਐਕਸਟਰਾ ਪਾਣੀ ਆਪਾਂ ਕੋਈ ਵੀ ਇਹਦੇ ਵਿੱਚ ਐਡ ਨਹੀਂ ਕੀਤਾ ਹੈਗਾ।
ਇਸ ਤਰੀਕੇ ਨਾਲ ਤੁਸੀਂ ਮਾਤਾ ਦੇ ਨਵਰਾਤਰੇ ਦੇ ਵਿੱਚ ਕੋਈ ਵੀ ਚੀਜ਼ ਖਾਣਾ ਚਾਹੋ ਤੇ tasty ਬਣਾ ਕੇ ਖਾ ਸਕਦੇ ਹੋ, ਨਾਲੇ ਤੁਹਾਡੇ ਵਰਤ ਬਹੁਤ ਵਧੀਆ ਆਉਣਗੇ। ਤੁਸੀਂ ਬਹੁਤ ਵਧੀਆ ਤਰੀਕੇ ਨਾਲ ਆਪਣੇ ਵਰਤਾਂ ਨੂੰ ਚੰਗੀ ਤਰ੍ਹਾਂ ਪੂਰਾ ਕਰ ਸਕਦੇ ਹੋ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਇਆ ਇੱਕ ਚਮਚ ਥੋੜ੍ਹਾ ਜ਼ਿਆਦਾ ਨਮਕ। ਨਮਕ ਤੁਸੀਂ ਆਪਣੇ ਸਵਾਦ ਅਨੁਸਾਰ ਪਾ ਸਕਦੇ ਹੋ। ਚੌਥਾ ਹਿੱਸਾ ਪਾਇਆ ਆਪਾਂ ਲਾਲ ਮਿਰਚ ਦਾ, ਠੀਕ ਹੈ ਜੀ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ ਇਸ ਤਰੀਕੇ ਨਾਲ। ਇਹਦੇ ਵਿੱਚ ਆਪਾਂ ਹੋਰ ਐਕਸਟਰਾ ਕੋਈ ਮਸਾਲਾ ਨਹੀਂ ਪਾਉਣਾ, ਠੀਕ ਹੈ ਜੀ। ਨਾ ਆਪਾਂ ਇਹਦੇ ਵਿੱਚ ਕੋਈ ਗਰਮ ਮਸਾਲਾ ਪਾਉਣਾ ਹੈ, ਨਾ ਆਪਾਂ ਇਹਦੇ ਵਿੱਚ ਹਲਦੀ ਪਾਉਣੀ ਆ। ਬਸ ਸਿਰਫ ਆਪਾਂ ਨਮਕ ਤੇ ਮਿਰਚ ਹੀ ਪਾ ਕੇ ਇਸ ਨੂੰ ਤਿਆਰ ਕਰਨਾ ਹੈ ਇਸ ਤਰੀਕੇ ਦੇ ਨਾਲ, ਠੀਕ ਹੈ ਜੀ। ਗੈਸ ਆਪਣਾ ਬਿਲਕੁਲ ਘੱਟ ਆ, ਆਪਾਂ ਚੰਗੀ ਤਰ੍ਹਾਂ ਨਮਕ ਤੇ ਮਿਰਚ ਨੂੰ ਆਲੂ ਤੇ ਟਮਾਟਰ ਦੇ ਵਿੱਚ ਮਿਕਸ ਕਰਤਾ ਇਸ ਤਰੀਕੇ ਦੇ ਨਾਲ। ਲਓ ਜੀ, ਇਸ ਤਰੀਕੇ ਨਾਲ ਤੁਸੀਂ ਘਰ ਦੇ ਵਿੱਚ ਚੀਜ਼ ਬਣਾਓ। ਤੇ ਥੋੜ੍ਹਾ ਥੋੜ੍ਹਾ ਆਪਾਂ ਹੁਣ ਇਹਦੇ ਵਿੱਚ ਪਾਣੀ ਵੀ ਐਡ ਕਰਾਂਗੇ, ਜਿਹੜਾ ਕਿ ਆਪਣੇ ਆਲੂ ਨੀਚੇ ਲੱਗਦੇ ਉਹ ਲੱਗਣੋਂ ਹਟ ਜਾਣਗੇ ਤੇ ਆਪਣੇ ਟਮਾਟਰ ਬਿਲਕੁਲ ਘੁਲ ਜਾਣਗੇ, ਠੀਕ ਹੈ ਜੀ। ਇਸ ਤਰੀਕੇ ਨਾਲ ਹਲਕਾ ਜਿਹਾ ਪਾਣੀ ਥੋੜ੍ਹਾ ਜਿਹਾ ਹੋਰ ਪਾ ਦਾਂਗੇ ਇਹਦੇ ਵਿੱਚ, ਤਾਂ ਕਿ ਚੰਗੀ ਤਰ੍ਹਾਂ ਆਪਣਾ ਇਹ ਮਸਾਲਾ ਤਿਆਰ ਹੋ ਜਾਏ। ਤੁਸੀਂ ਜ਼ਰੂਰ ਪਲੀਜ਼ ਮੇਰੀ ਰੈਸਿਪੀ ਨੂੰ ਦੇਖਿਆ ਕਰੋ। ਮੈਂ ਆਪਾਂ ਤੁਹਾਨੂੰ ਜੋ ਵੀ ਦਿਖਾਉਂਦੇ ਹਾਂ ਬਿਲਕੁਲ ਸਹੀ ਦਿਖਾਉਂਦੇ ਹਾਂ, ਤੇ ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਇਹਨੂੰ ਢੱਕ ਕੇ ਇੱਕ ਮਿੰਟ ਲਈ ਫਿਰ ਪਕਾ ਲਿਆ ਏ। ਇਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਆਪਣਾ ਇਹ ਮਸਾਲਾ ਬਣ ਕੇ ਤਿਆਰ ਹੋ ਚੁੱਕਿਆ। ਕਿਉਂਕਿ ਜਦੋਂ ਆਪਾਂ ਇਹਦੇ ਵਿੱਚ ਚਾਵਲ ਪਾਣੇ ਆ, ਉਹ ਬਹੁਤ ਛੇਤੀ ਬਣ ਕੇ ਤਿਆਰ ਹੋ ਜਾਣੇ, ਉਹਨੂੰ ਜ਼ਿਆਦਾ ਟਾਈਮ ਨਹੀਂ ਲੱਗਣਾ ਹੈਗਾ। ਸਿਰਫ ਆਲੂ ਤੇ ਹੀ ਦੋ ਤਿੰਨ ਮਿੰਟ ਲੱਗ ਜਾਂਦੇ ਨੇ, ਕਿਉਂਕਿ ਥੋੜ੍ਹੇ ਜਿਹੇ ਉਹ ਸਖਤ ਹੁੰਦੇ, ਉਹ ਟਾਈਮ ਲੱਗ ਜਾਂਦਾ। ਲਓ ਜੀ, ਆਪਾਂ ਹੁਣ ਇਹਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਹਿਲਾ ਲਿਆ ਹੈ। ਤੇ ਹੁਣ ਆਪਾਂ ਜਿਹੜੀ ਸਵਾਂਕ ਦੇ ਚੌਲਾਂ ਨੂੰ ਧੋ ਕੇ ਚੰਗੀ ਤਰ੍ਹਾਂ ਰੱਖ ਲਿਆ ਸੀ, ਸਾਰੇ ਨੂੰ ਆਪਾਂ ਕੜਾਹੀ ਦੇ ਵਿੱਚ ਐਡ ਕਰ ਦਾਂਗੇ ਇਸ ਤਰੀਕੇ ਦੇ ਨਾਲ। ਇਹਨੂੰ ਤੁਸੀਂ ਆਪਣੇ ਹਿਸਾਬ ਨਾਲ ਹੀ ਪਾਉਣਾ, ਠੀਕ ਹੈ ਜੀ, ਕਿਉਂਕਿ ਜਦੋਂ ਆਪਾਂ ਇਹਦੇ ਵਿੱਚ ਪਾਣੀ ਪਾਉਂਦੇ ਹਾਂ, ਉਹ ਬਹੁਤ ਜ਼ਿਆਦਾ ਫੁੱਲ ਜਾਂਦੇ ਨੇ ਤੇ ਬਹੁਤ ਜ਼ਿਆਦਾ ਇਹ ਰੈਸਿਪੀ ਬਣ ਕੇ ਤਿਆਰ ਹੋ ਜਾਂਦੀ ਆ। ਜੇ ਤੁਸੀਂ ਦੋਵਾਂ ਤੇ ਤਿੰਨ ਜਣਿਆਂ ਘਰ ਦੇ ਵਿੱਚੋਂ ਖਾਣ ਵਾਲੇ, ਸਿਰਫ ਅੱਧੀ ਕੌਲੀ ਪਾਇਓ ਇਹਦੇ ਵਿੱਚ, ਜ਼ਿਆਦਾ ਨਾ ਐਡ ਕਰਿਓ, ਕਿਉਂਕਿ ਇਹ ਬਹੁਤ ਜ਼ਿਆਦਾ ਫੁੱਲਦੇ ਨੇ ਤੇ ਬਹੁਤ ਜ਼ਿਆਦਾ ਕੜਾਹੀ ਭਰ ਕੇ ਬਣ ਕੇ ਤਿਆਰ ਹੋ ਜਾਂਦੇ ਨੇ। ਲਓ ਜੀ, ਆਪਾਂ ਇਹਦੇ ਵਿੱਚ ਟੋਟਲ ਥੋੜ੍ਹਾ ਜਿਹਾ ਪਾਣੀ ਆਪਾਂ ਪਹਿਲਾਂ ਐਡ ਕੀਤਾ ਸੀ, ਅੰਦਾਜ਼ੇ ਦੇ ਹਿਸਾਬ ਨਾਲ ਆਪਾਂ ਟੋਟਲ ਇਹਦੇ ਵਿੱਚ ਦੋ ਤਿੰਨ ਦੋ ਢਾਈ ਗਲਾਸ ਪਾਣੀ ਦੇ ਪਾਤੇ ਨੇ, ਠੀਕ ਹੈ ਜੀ। ਤੇ ਇਹਨੂੰ ਇਸ ਤਰ੍ਹਾਂ ਆਪਾਂ ਹੁਣ ਚੰਗੀ ਤਰ੍ਹਾਂ ਹਿਲਾ ਦਾਂਗੇ ਤੇ ਮੀਡੀਅਮ ਗੈਸ ਤੇ ਇਹਨੂੰ ਸਾਰੇ ਨੂੰ ਆਪਾਂ ਤਿਆਰ ਕਰਨਾ, ਠੀਕ ਹੈ ਜੀ, ਕਿਉਂਕਿ ਇਹ ਚੌਲ ਬਹੁਤ ਜ਼ਿਆਦਾ ਫੁੱਲਦੇ ਨੇ, ਇਹਨੇ ਪਾਣੀ ਬਿਲਕੁਲ ਨਾਲ ਦੀ ਨਾਲ ਸੋਖ ਲੈਣਾ ਤੇ ਪਾਣੀ ਤੁਸੀਂ ਹਮੇਸ਼ਾ ਇਹ 'ਚ ਜ਼ਿਆਦਾ ਹੀ ਰੱਖਿਓ। ਲਓ ਜੀ, ਮੀਡੀਅਮ ਗੈਸ ਤੇ ਤਿਆਰ ਹੋ ਰਹੇ, ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਪਾਣੀ ਇਹਨੇ ਸੋਖ ਲਿਆ ਹੈ ਤੇ ਇਹਦੀ ਫੁਲਾਵਟ ਵੀ ਬਹੁਤ ਜ਼ਿਆਦਾ ਹੋ ਜਾਂਦੀ ਹੈ, ਠੀਕ ਹੈ ਜੀ। ਹੁਣ ਇਹ ਥੋੜ੍ਹੇ ਜਿਹੇ ਕੱਚੇ ਸੀ, ਆਪਾਂ ਫੇਰ ਇਹਨੂੰ ਵਾਪਸ ਹੀ ਧਰਤਾ ਹੈ। ਦੇਖ ਸਕਦੇ ਹੋ ਤੁਸੀਂ, ਇਹਦੇ 'ਚ ਆਪਾਂ ਟੋਟਲ ਢਾਈ ਗਲਾਸ ਪਾਣੀ ਤੇ ਪਾਇਆ ਇੱਕ ਕੌਲੀ ਚੌਲਾਂ ਦੀ, ਠੀਕ ਹੈ ਜੀ। ਕਈ ਵਾਰੀ ਆਪਣੇ ਘਰ ਦੇ ਵਿੱਚ ਕਈ ਕੌਲੀ ਵੱਡੀ ਹੁੰਦੀ ਹੈ, ਕਈ ਵਾਰ ਕੋਈ ਛੋਟੀ ਹੁੰਦੀ, ਇਸ ਕਰਕੇ ਤੁਸੀਂ ਆਪਣੇ ਅੰਦਾਜ਼ੇ ਦੇ ਹਿਸਾਬ ਨਾਲ ਇਹਨੂੰ ਪਾ ਸਕਦੇ ਹੋ, ਪਰ ਹਮੇਸ਼ਾ ਯਾਦ ਰੱਖਿਓ ਪਾਣੀ ਥੋੜ੍ਹਾ ਜਿਹਾ 'ਚ ਜ਼ਿਆਦਾ ਹੀ ਪਾਇਓ। ਲਓ ਜੀ, ਤੁਸੀਂ ਦੇਖ ਸਕਦੇ ਹੋ ਕਿੰਨੀ ਫੁਲਾਵਟ ਆ ਚੁੱਕੀ ਹੈ। ਪਹਿਲਾਂ ਆਪਣੇ ਕਿੰਨੇ ਸੀ ਤੇ ਕਿੰਨੇ ਜ਼ਿਆਦਾ ਬਣ ਕੇ ਇਹ ਤਿਆਰ ਹੋ ਚੁੱਕੇ ਨੇ।
ਲਓ ਜੀ, ਬਹੁਤ ਵਧੀਆ ਆਪਣੀ ਰੈਸਿਪੀ ਬਣ ਰੈਸਿਪੀ ਬਣ ਕੇ ਤਿਆਰ ਹੋਈ ਹੈ, ਬਹੁਤ ਹੀ ਵਧੀਆ ਤੇ ਨਮਕੀਨ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਹਿਲਾ ਕੇ ਇੱਕ ਮਿੰਟ ਲਈ ਬਸ ਇਹਨੂੰ ਬੰਦ ਕਰਕੇ ਗੈਸ ਦੇ ਵਿੱਚ ਢੱਕ ਕੇ ਰੱਖ ਦਾਂਗੇ। ਆਪਾਂ ਤੁਹਾਨੂੰ ਬਾਅਦ ਚ ਦਿਖਾਉਂਦੇ ਹਾਂ। ਲਓ ਜੀ, ਹੁਣ ਤੁਸੀਂ ਇਹਨੂੰ ਦੇਸੀ ਘਿਓ ਪਾ ਕੇ ਖਾ ਸਕਦੇ ਹੋ। ਬਹੁਤ ਹੀ ਵਧੀਆ ਤੇ tasty ਇਹ ਰੈਸਿਪੀ ਬਣਾਈ ਹੈ ਆਪਾਂ ਤੁਹਾਡੇ ਕੋਲ ਸਵਾਂਕ ਦੇ ਚੌਲਾਂ ਦੀ। ਤੁਸੀਂ ਘਰ ਦੇ ਵਿੱਚ ਜ਼ਰੂਰ ਬਣਾਇਓ, ਬੱਚਿਆਂ ਨੂੰ ਖਵਾਇਓ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਆਪਾਂ ਆਉਣ ਵਾਲੀ ਵੀਡੀਓ ਦੇ ਨਾਲ। ਓਕੇ ਜੀ, thank you, bye.